ਫਿਲੋਰ ਦੇ ਨਜ਼ਦੀਕ ਪਿੰਡ ਗੜਾ ਦੇ ਸੰਤ ਨਿਰੰਕਾਰੀ ਭਵਨ ਫਿਲੋਰ ਦੇ ਸਾਰੇ ਸੇਵਾਦਾਰਾਂ ਨੇ ਚਲਾਇਆ ਸਫਾਈ ਅਭਿਆਨ। ਫਿਲੋਰ ਦੇ ਨਜ਼ਦੀਕ ਪਿੰਡ ਗੜਾ ਵਿਖੇ ਸੰਤ ਨਿਰੰਕਾਰੀ ਭਵਨ ਫਿਲੋਰ ਦੇ ਸਾਰੇ ਮਹਾਤਮਾ ਨੇ ਇਕੱਠਿਆ ਹੋ ਕੇ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਆਦੇਸ਼ ਮੁਤਾਬਿਕ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਅੱਜ ਤੇਈ ਫਰਵਰੀ ਦੋ ਹਜ਼ਾਰ ਪੰਜੀ ਨੂੰ ਸਤਿਗੁਰ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਬਹੱਤਰਵੇਂ ਜਨਮ ਦਿਨ ਨੂੰ ਸਮਰਪਿਤ ਸਫਾਈ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਬ੍ਰਾਂਚ ਦੇ ਇੰਚਾਰਜ ਸ੍ਰੀ ਜਗਤਾਰ ਸਿੰਘ ਜੀ, ਸੇਵਾ ਦਲ ਦੇ ਸੰਚਾਲਕ ਮਹਾਤਮਾ ਭਾਈ ਸਾਹਿਬ ਅਮਨ ਜੀ ਅਤੇ ਸਾਰੇ ਹੀ ਸੇਵਾ ਦਲ ਦੇ ਭਰਾ ਅਤੇ ਭੈਣਾਂ ਦੇ ਨਾਲ ਸਮੂਹ ਸਾਧ ਸੰਗਤ ਨੇ ਇਕੱਠਿਆਂ ਹੋ ਕੇ ਭਵਨ ਦੇ ਨਾਲ ਲੱਗਦੀ ਡਰੇਨ ਦੀ ਸਫਾਈ ਕੀਤੀ ਅਤੇ ਭਵਨ ਦਾ ਆਲਾ ਦੁਆਲਾ ਸਾਫ਼ ਕੀਤਾ। ਇਸ ਮੌਕੇ ਬ੍ਰਾਂਚ ਫਿਲੋਰ ਦੇ ਸਮੂਹ ਸੇਵਾਦਾਰ ਮੌਜੂਦ ਸਨ। AP NEWS PUNJABI ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਹਾਂਜੀ ਵਾਹਿਗੁਰੂ।
ਗੁਰੂ ਗੁਰੂ ਸਰੂਪ ਸਾਧ ਸੰਗਤ ਜੀ, ਪਿਆਰ ਨਾਲ ਕਹਿਣਾ ਜੀ, ਧੰਨ ਨਿਰੰਕਾਰ ਜੀ। ਅੱਜ ਸਤਿਗੁਰੂ ਮਾਤਾ ਸ- ਸੁਦੀਕਸ਼ਾ ਜੀ ਮਹਾਰਾਜ ਜੀ ਦੇ ਸੰਦੇਸ਼ ਦੇ ਮੁਤਾਬਕ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਤੇਈ ਫਰਵਰੀ ਨੂੰ ਜਨਮ ਦਿਨ ਮਨਾ ਰਹੇ ਹਾਂ, ਤੇ ਸਤਿਕਾਰਯੋਗ ਸਾਰੇ ਮਹਾਤਮਾ ਰਲ ਮਿਲ ਕੇ ਇੱਥੇ ਬ੍ਰਾਂਚ ਦੇ ਸਾਧ ਸੰਗਤ, ਅਸਲ ਵਿੱਚ ਜੋ ਸਤਿਗੁਰੂ ਮਾਤਾ ਜੀ ਦਾ ਸੰਦੇਸ਼ਾਂ ਦੇ ਮੁਤਾਬਕ ਦੇਸ਼ ਦੇ ਪੂਰੇ ਦੇਸ਼ ਦੇ ਵਿੱਚ ਸਤਾਈ ਸਟੇਟਾਂ ਦੇ ਵਿੱਚ, ਇਹ ਪੂਰੇ ਨੌ ਸੌ ਸ਼ਹਿਰਾਂ ਦੇ ਵਿੱਚ, ਤਕਰੀਬਨ ਸੋਲਾਂ ਸੌ ਸਥਾਨਾਂ ਦੇ ਉੱਤੇ ਸਫਾਈ ਸਫਾਈ ਅਭਿਆਨ ਸਵੱਛ ਮਨ ਸਵੱਛ ਜਲ ਅੰਮ੍ਰਿਤ ਪ੍ਰੋਜੈਕਟ ਦੇ ਤੌਰ ਤੇ ਦੂਰ- ਅ, ਪੂਰੇ ਦੇਸ਼ ਦੇ ਵਿੱਚ ਇਹ ਸਫਾਈ ਅਭਿਆਨ ਚੱਲ ਰਿਹਾ ਹੈ। ਤਕਰੀਬਨ ਦਸ ਲੱਖ ਵਲੰਟੀਅਰ ਇਸ ਦੇ ਵਿੱਚ ਭੈਣ ਭਰਾ ਰਲ ਕੇ ਅ, ਅ, ਯੋਗਦਾਨ ਪਾ ਰਹੇ ਹਨ, ਸੇਵਾ ਦਾ ਬੀਜ ਪਾ ਰਹੇ ਹਨ। ਸਾਧ ਸੰਗਤ ਤੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਅ, ਦੇ- ਦੇ- ਦੀ ਦਿਸ਼ਾ ਨਿਰਦੇਸ਼ ਹਨ, ਜੋ ਸਾਰੇ ਰਲ ਮਿਲ ਕੇ ਇਸ ਦੇਣ ਦੇ ਉੱਤੇ ਸਾਰੇ ਉਪਰਾਲਾ ਕਰ ਰਹੇ ਹਨ। ਸਤਿ ਸੰਗਤ, ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦਾ ਵੀ ਪਾਵਨ ਪਵਿੱਤਰ ਆਸ਼ੀਰਵਾਦ ਸੀ ਕਿ ਜਿਸ ਜੋਤ ਦੀ ਅੰਸ਼ ਹੈ ਬੰਦੇ, ਉਸੇ ਜੋਤ ਨੂੰ ਜਾਣ ਤੇ ਸਹੀ, ਜਿਸ ਦੀਆਂ ਦਿੱਤੀਆਂ ਦਾਤਾਂ ਵਰਤੇ, ਦਾਤੇ ਨੂੰ ਪਹਿਚਾਣ ਤੇ ਸਹੀ, ਮਾਲਕ ਓਹਲੇ ਰਹਿ ਕੇ ਬੰਦੇ, ਜੋ ਕੁਝ ਵੀ ਤੂੰ ਕਰਨਾ ਏ ਸਭ ਹਰਾਮ ਹੈ, ਯਾਦ ਹੈ ਰੱਖੀ, ਪੈਣਾ ਤੈਨੂੰ ਭਰਨਾ ਹੈ। ਜੇ ਸਾਧ ਦੀ ਸੰਗਤ ਨਾ ਆਇਆ, ਦਰ ਦਰ ਧੱਕੇ ਖਾਏਗਾ, ਕਹੇ ਅਵਤਾਰ ਫੇਰ ਉਹ ਬੰਦਾ ਚੁਰਾਸੀ ਵਿੱਚ ਜਾਏਗਾ। ਭਾਵ ਕਿ ਸਤਿਗੁਰੂ ਦਾ ਸੰਦੇਸ਼ ਪੂਰੀ ਮਾਨਵਤਾ ਦੇ ਵਾਸਤੇ ਹੁੰਦਾ ਹੈ ਕਿ ਇਹ ਜਨਮ ਲੈ ਕੇ ਪੂਰੇ ਸਤਿਗੁਰ ਦੇ ਚਰਨਾਂ ਦੇ ਵਿੱਚ ਜਾ ਕੇ ਪ੍ਰਭੂ ਪਰਮਾਤਮਾ ਦੀ ਜਾਣਕਾਰੀ ਪ੍ਰਾਪਤ ਕਰਕੇ ਲੋਕ ਸੁਖੀ ਤੇ ਪਰਲੋਕ ਸੁਹੇਲਾ ਕਰ ਸਕਦੇ ਹਾਂ। ਸਤਿ ਸੰਗਤ, ਸਤਿਗੁਰ ਦਾ ਜੋ ਸੰਦੇਸ਼ ਸੀਗਾ, ਇਹ ਬ੍ਰਹਮ ਗਿਆਨ ਤਾਂ ਦਿੰਦਾ ਹੈ, ਇਸ ਦੇ ਨਾਲ ਨਾਲ ਪੂਰੀ ਮਾਨਵਤਾ ਨੂੰ ਮਾਨਵਤਾ ਦੇ ਕਰੀਬ ਲਿਆ ਕੇ ਇੱਕ ਮਾਨਵਤਾ ਦਾ ਪਲੇਟਫਾਰਮ ਇਨਸਾਨੀਅਤ ਨੂੰ ਇਨਸਾਨੀਅਤ ਦੇ ਕਰੀਬ ਲਿਆ ਰਿਹਾ ਹੈ। ਸਾਧ ਸੰਗਤ ਜੀ, ਪਿਆਰ ਨਾਲ ਕਹਿਣਾ ਜੀ, ਧੰਨ ਨਿਰੰਕਾਰ ਜੀ।
ਸਤਿਗੁਰੂ ਮਾਤਾ ਸੁਦੀਕਸ਼ਾ ਸਵਿੰਦਰ ਹਰਦੇਵ ਜੀ ਮਹਾਰਾਜ ਕੀ ਜੈ।
ਮਾਤਾ ਸੁੰਦਰ ਹਰਦੇਵ ਜੀ ਮਹਾਰਾਜ ਕੀ ਜੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।